ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਲੱਗੇ ਹਾਂ ਅੱਜ ਗੋਭੀ ਦੇ ਪਰੌਂਠੇ ਬਣਾਉਣ ਤੇ ਗੋਭੀ ਜਿਹੜੀ ਆਪਾਂ ਤੋੜ ਕੇ ਲਿਆਂਦੀ ਹੈ, ਘਰ ਦੀ ਆਪਣੀ ਗੋਭੀ ਹੈ। ਕੋਈ ਇਹਨੂੰ ਸਪਰੇਅ ਦਵਾਈ ਨਹੀਂ ਕੀਤੀ, ਬਿਲਕੁਲ ਨੈਚੁਰਲ ਗੋਭੀ ਏ, ਸਾਫ ਸੁਥਰੀ। ਤੇ ਇਹਨੂੰ ਹੁਣ ਆਪਾਂ ਧੋ ਕੇ ਰੈਡੀ ਕਰ ਲਿਆ ਵਾ। ਹੁਣ ਆਪਾਂ ਜਿਹੜੇ ਇਹਦੇ ਫੁੱਲ ਵਾ ਅੱਗਿਓਂ, ਇਹ ਉਹ ਆਪਾਂ ਗਾੜੀਓਂ ਕੱਟ ਲੈਣੇ ਆ, ਕਿਉਂਕਿ ਇਹ ਫੁੱਲ ਇਸ ਤਰ੍ਹਾਂ ਕਰਦੇ ਨਾਲ ਮੁੜ ਕੇ ਫਿਰ ਆਸਾਨੀ ਹੋ ਜਾਂਦੀ ਹੈ ਬਿੱਲੀ ਕਸ਼ ਕਰਨ ਨੂੰ। ਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੇ ਜਿਹੜੇ ਆ ਇਹਦੇ ਨਾਲੋਂ ਉਤਾਰ ਲੈਣੇ ਆ। ਉਤਾਰ ਕੇ ਤੇ ਫਿਰ ਅੱਗੇ ਤੁਹਾਨੂੰ ਦੱਸਦੇ ਆ ਕੀ ਕਰਨਾ ਵਾ। ਇਸ ਤਰ੍ਹਾਂ ਥੋੜ੍ਹਾ ਜਿਹਾ ਆਸਾਨੀ ਹੋ ਜਾਂਦੀ ਏ। ਤੇ ਜਿਹੜੇ ਸੌਫਟ ਜਿਹੇ ਸਾਰੇ ਆਪਾਂ ਫੁੱਲ ਅਲੱਗ ਕਰ ਲੈਣੇ ਆ ਨਾਲੋਂ। ਅਲੱਗ ਕਰਕੇ ਹੁਣ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਰਗੜ ਲੈਣਾ ਵਾ, ਬਿੱਲੀ ਕਸ਼ ਕਰਨੀ ਆ। ਤੇ ਫਿਰ ਆਪਾਂ ਅੱਗੇ ਦੱਸਦੇ ਤੁਹਾਨੂੰ ਕੀ ਕਰਨਾ ਵਾ। ਹੁਣ ਇਹ ਆਪਣੇ ਜਿਹੜੇ ਰੈਡੀ ਹੋ ਚੁੱਕਾ ਵਾ। ਹੁਣ ਇਹਦੇ ਵਿੱਚ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਆਪਾਂ ਲੂਣ ਜਿਹੜਾ ਵਾ ਉਹ ਪਾ ਦਿੱਤਾ ਆ ਵਾ, ਸੇਧਾ ਲੂਣ, ਤੇ ਵਿੱਚ ਮਸਾਲਾ ਪਾ ਦਿੱਤਾ ਵਾ। ਤੇ ਹੁਣ ਇਹਦੇ ਵਿੱਚ ਆਪਾਂ ਮਿਰਚ ਐਡ ਕਰਨੀ ਹੈ, ਜੀਰਾ। ਜੀਰੇ ਦਾ ਵੱਖਰਾ ਟੇਸਟ ਹੁੰਦਾ ਇੱਕ ਪਰੌਂਠਿਆਂ ਦੇ ਵਿੱਚ, ਜ਼ਰੂਰ ਪਾਇਆ ਕਰੋ। ਤੇ ਹੁਣ ਇਹਦੇ ਵਿੱਚ ਆਪਾਂ ਮਿਰਚ ਐਡ ਕਰਨੀ ਆ ਥੋੜ੍ਹੀ ਜਿਹੀ, ਲਾਲ ਪੀਸੀ ਮਿਰਚ ਤੇ ਹਰੀ ਮਿਰਚ ਪਾਵਾਂਗੇ। ਇਹ ਜਿਹੜੀ ਆ ਹਰੀ ਲਾਲ ਮਿਰਚ ਪੀਸੀ ਘਰ ਦੀ ਆ ਤੇ ਬਾਹਰੋਂ ਨਹੀਂ ਆਪਾਂ ਲਿਆਂਦੀ ਕੋਈ ਵੀ ਚੀਜ਼, ਇਹ ਘਰੋਂ ਹੀ ਆਪਾਂ ਸਾਰੇ ਵਿੱਚ ਐਡ ਕਰ ਦੇਣੀਆਂ ਵਾ ਤੇ ਬਹੁਤ ਟੇਸਟ ਪਰੌਂਠੇ ਬਣਦੇ, ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਹੁਣ ਆਪਣਾ ਜਿਹੜਾ ਰੈਡੀ ਹੋ ਚੁੱਕਾ ਵਾ ਸਾਰਾ ਤੇ ਹੁਣ ਆਪਾਂ ਦੱਸਦੇ ਅੱਗੇ ਕਿੱਦਾਂ ਪਰੌਂਠੇ ਜਿਹੜੇ ਤਿਆਰ ਕਰਨੇ ਆ। ਹੁਣ ਆਪਾਂ ਛੋਟੇ ਛੋਟੇ ਇਦਾਂ ਪੇੜੇ ਜਿਹੜੇ ਉਹ ਬਣਾ ਲੈਣੇ ਹੈਗੇ ਆ। ਇਹਨਾਂ ਨੂੰ ਆਪਾਂ ਇੱਕ ਰੋਟੀ ਦੇ ਵਿੱਚ ਵੀ ਬਣਾ ਸਕਦੇ ਆ ਤੇ ਦੋਵਾਂ ਰੋਟੀਆਂ 'ਚ ਵੀ ਬਣਾ ਸਕਦੇ ਆ। ਬਹੁਤ ਆਸਾਨ ਆ ਬਣਾਉਣੇ। ਤੇ ਹੁਣ ਆਪਾਂ ਪਹਿਲਾਂ ਤੁਹਾਨੂੰ ਦੱਸਦੇ ਆ, ਇਸ ਤਰ੍ਹਾਂ ਛੋਟੀ ਜਿਹੀ ਇੱਕ ਰੋਟੀ ਵੇਲ ਲੈਣੀ ਆ। ਉਹਦੇ ਵਿੱਚ ਜਿਹੜਾ ਮਸਾਲਾ ਆਪਾਂ ਤਿਆਰ ਕਰ ਲਿਆ ਗੋਭੀ ਦਾ, ਉਹਨੂੰ ਵਿੱਚ ਇਸ ਤਰ੍ਹਾਂ ਪਾ ਲੈਣਾ ਵਾ ਤੇ ਇਹਨੂੰ ਰੋਲ ਜਿਹੜਾ ਉਹਦਾ ਬਣਾ ਲੈਣਾ ਵਾ। ਤੇ ਫਿਰ ਆਪਾਂ ਇਹਨੂੰ ਵੇਲ ਲੈਣਾ ਚਕਲੇ ਤੇ। ਤੇ ਕਈ ਲੋਕ ਇਸ ਤਰ੍ਹਾਂ ਵੀ ਬਣਾਉਣਾ ਪਸੰਦ ਕਰਦੇ ਆ, ਕਈ ਦੋਵਾਂ ਰੋਟੀਆਂ ਦੇ ਵਿੱਚ ਵੀ ਪਾ ਲੈਂਦੇ ਇਹਨਾਂ ਨੂੰ। ਤੇ ਅੱਗੇ ਤੁਹਾਨੂੰ ਦੱਸਦੇ ਆ, ਇਸ ਤਰ੍ਹਾਂ ਕਰਕੇ ਹੁਣ ਆਪਾਂ ਰੋਟੀ ਵੇਲ ਲੈਣੀ ਆ। ਤੇ ਜਿਹੜਾ ਦੂਸਰਾ ਤਰੀਕਾ ਆਪਣਾ, ਉਹ ਵੀ ਤੁਹਾਨੂੰ ਦੱਸਦੇ ਆ ਕਿਸ ਤਰ੍ਹਾਂ ਕਰਨਾ ਵਾ। ਹੁਣ ਆਪਾਂ ਰੋਟੀ ਜਿਹੜੀ ਇੱਕ ਵੇਲ ਲੈਣੀ ਆ ਹੋਰ। ਰੋਟੀ ਵੇਲ ਲਈ ਆ, ਹੁਣ ਆਪਾਂ ਇਹਦੇ ਉੱਤੇ ਮਸਾਲਾ ਜਿਹੜਾ ਉਹ ਪਾ ਦਿੱਤਾ ਹੈਗਾ ਵਾ। ਜਿੰਨਾ ਕੁ ਆਪਾਂ ਨੂੰ ਵਿੱਚ ਐਡ ਕਰਨਾ ਵਾ, ਸਹੀ ਜਿੰਨਾ ਕੁ ਲੱਗਦਾ ਓਨਾ ਕੁ ਤੁਸੀਂ ਐਡ ਕਰ ਸਕਦੇ ਆ। ਤੇ ਆਪਾਂ ਹੁਣ ਸਾਰਾ ਰੋਟੀ ਦੇ ਉੱਤੇ ਪਾਊਡਰ ਜਿਹੜਾ ਮਿਕਸ ਕੀਤਾ ਵਾ, ਇਹ ਪਾ ਦਿੱਤਾ ਆ ਵਾ ਮਸਾਲਾ ਗੋਭੀ ਦਾ ਸਾਰਾ। ਤੇ ਹੁਣ ਆਪਾਂ ਇੱਕ ਰੋਟੀ ਉੱਪਰ ਹੋਰ ਰੱਖ ਕੇ ਇਸ ਤਰ੍ਹਾਂ ਇਹਨਾਂ ਨੂੰ ਕਵਰ ਕਰ ਲੈਣਾ ਵਾ। ਤੇ ਹੁਣ ਹਲਕੇ ਹਲਕੇ ਹੱਥਾਂ ਦੇ ਨਾਲ ਥੋੜ੍ਹਾ ਜਿਹਾ ਇਹਨੂੰ ਵੇਲ ਲੈਣਾ ਵਾ ਇਸ ਤਰ੍ਹਾਂ ਕਰਕੇ। ਬਹੁਤ ਸਵਾਦ ਪਰੌਂਠੇ ਬਣਦੇ ਆ, ਇੱਕ ਵਾਰੀ ਘਰ ਜ਼ਰੂਰ ਟਰਾਈ ਕਰਿਓ। ਤੇ ਹੁਣ ਆਪਣਾ ਇਹ ਜਿਹੜਾ ਰੈਡੀ ਹੋ ਚੁੱਕਾ, ਹੁਣ ਆਪਾਂ ਇਹਨਾਂ ਨੂੰ ਸੇਕਦੇ ਹਾਂ ਤਵੇ ਦੇ ਉੱਪਰ। ਵੇਖਿਓ ਕਿੱਡਾ ਵਧੀਆ ਪਰੌਂਠਾ ਬਣ ਕੇ ਤਿਆਰ ਹੋ ਜਾਂਦਾ। ਇਸ ਤਰ੍ਹਾਂ ਕਰਕੇ ਆਪਾਂ ਸਾਰੇ ਪਰੌਂਠੇ ਜਿਹੜੇ ਉਹ ਤਿਆਰ ਕਰ ਲੈਣੇ ਆ। ਇਹਦੇ ਉੱਪਰ ਹੁਣ ਆਪਾਂ ਘਿਓ ਲਾ ਦਿੱਤਾ ਵਾ। ਦੋਨੋਂ ਸਾਈਡਾਂ ਜਿਹੜੀਆਂ ਵਾ ਇਸ ਤਰ੍ਹਾਂ ਹੀ ਸੇਕ ਲੈਣੀਆਂ ਲਾ ਕੇ ਘਿਓ, ਤੇ ਪਰੌਂਠੇ ਜਿਹੜੇ ਉਹ ਆਪਣੇ ਗੋਭੀ ਵਾਲੇ ਰੈਡੀ ਹੋ ਜਾਣੇ ਆ। ਬਹੁਤ ਸਵਾਦ ਪਰੌਂਠੇ ਬਣਦੇ ਆ। ਜ਼ਰੂਰ ਇੱਕ ਵਾਰੀ ਗੋਭੀ ਵਾਲੇ ਪਰੌਂਠੇ ਬਣਾਉਣੇ ਟਰਾਈ ਕਰਿਓ। ਬਹੁਤ ਵਧੀਆ ਪਰੌਂਠੇ ਬਣਦੇ ਆ। ਲਓ ਜੀ, ਦੋਨੋਂ ਸਾਈਡਾਂ ਜਿਹੜੀਆਂ ਆਪਣੀਆਂ ਵਾ ਉਹ ਹੁਣ ਸੇਕ ਚੁੱਕੀਆਂ ਨੇ। ਇੱਕ ਸਾਈਡ ਜਿਹੜੀ ਆਪਣੀ ਬਿਲਕੁਲ ਰੈਡੀ ਹੋ ਗਈ ਆ ਤੇ ਦੂਜੀ ਸਾਈਡ ਜਿਹੜੀ ਉਹ ਵੀ ਸੇਕ ਚੱਲੀ ਆ। ਇਸ ਤਰ੍ਹਾਂ ਕਰਕੇ ਇੱਕ ਇੱਕ ਕਰਕੇ ਆਪਾਂ ਸਾਰੇ ਪਰੌਂਠੇ ਜਿਹੜੇ ਉਹ ਤਿਆਰ ਕਰ ਲੈਣੇ ਆ। ਇੱਕ ਵਾਰੀ ਰੈਡੀ ਕਰਕੇ ਜ਼ਰੂਰ ਖਾਇਓ, ਦਹੀਂ ਦੇ ਨਾਲ ਬਹੁਤ ਸਵਾਦ ਲੱਗਦੇ ਨੇ, ਨਾਲ ਮੱਖਣ ਹੋਵੇ। ਲਓ ਜੀ, ਪਰੌਂਠੇ ਆਪਣੇ ਬਿਲਕੁਲ ਰੈਡੀ ਆ, ਨਾਲ ਆਪਾਂ ਦਹੀਂ ਲੈ ਲਿਆ ਵਾ। ਧੰਨਵਾਦ ਜੀ, ਖਾਓ।